ਕਲਗੀਧਰ ਪਿਤਾ ਨੇ ਵੀ ਸਾਫ਼ ਕਹਿ ਦਿੱਤਾ ਹੈ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਉਦਾਸ ਤੇ ਨਿਰਾਸ਼ ਤੂੰ ਹੋ ਸਕਦਾ ਹੈ, ਪਹਿਲੇ ਘਰ ਨੂੰ ਉਜਾੜ ਸਮਝ ਲੈ। ਹਰ ਪਾਸੇ ਬੰਦਾ ਨਿਰਾਸ਼ ਉਦਾਸ ਹੋ ਜਾਏ, ਕਹਿੰਦਾ ਘਰ ਜਾਂਦੇ ਆਂ। ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਘਰ ਵੀ ਉਜਾੜ ਲੱਗੇ। ਕੀ ਹੈ ਤੇਰੇ ਘਰ ਦੇ ਵਿੱਚ? ਹਰ ਵਤਨ ਪਰਦੇਸ ਤੋਂ ਉਦਾਸ ਹੋ ਜਾਏ ਮਨੁੱਖ, ਆਪਣੇ ਵਤਨ ਜਾਈਏ, ਦੇਸ ਜਾਈਏ, ਆਪਣੇ ਸ਼ਹਿਰ ਜਾਈਏ। ਸਾਹਿਬ ਕਹਿੰਦੇ ਨੇ, ਕਿਸੇ ਵੀ ਸ਼ਹਿਰ ਚਲਾ ਜਾਏ, ਹਰ ਸ਼ਹਿਰ ਉਜਾੜ ਹੈ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ। ਗੁਰੂ ਅਰਜਨ ਦੇਵ ਜੀ। ਹੈ ਤੇ ਮਹਾ ਉਜਾੜ, ਪਰ ਕੀਤਾ ਕੀ ਜਾਏ, ਇਸਨੇ ਨਗਰ ਮੰਨਿਆ, ਸ਼ਹਿਰ ਮੰਨਿਆ, ਉਜਾੜ ਨੂੰ ਸ਼ਹਿਰ ਆਖੀ ਜਾ ਰਿਹਾ ਹੈ। ਕਬਰਾਂ ਦੇ ਇਕੱਠ ਨੂੰ ਸ਼ਹਿਰ ਆਖੀ ਜਾ ਰਿਹਾ ਹੈ। ਜਲਦੀਆਂ ਹੋਈਆਂ ਚਿਤਾਵਾਂ, ਕੁਝ ਜਲ ਰਹੀਆਂ ਨੇ, ਕੁਝ ਜਲਣ ਵਾਲੀਆਂ ਨੇ। ਔਖੇ ਨਾ ਹੋਣਾ। ਉਜਾੜ ਨੂੰ ਸ਼ਹਿਰ ਕਹੀ ਜਾਂਦਾ ਹੈ। ਗੁਰੂ ਅਰਜਨ ਦੇਵ ਜੀ, ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਝੂਠ ਕਿਸ ਨੂੰ ਕਹਿੰਦੇ ਨੇ? ਜੋ ਹੈ ਤੇ ਨਹੀਂ ਹੋ ਜਾਂਦਾ। ਝੂਠ, ਜੋ ਹੈ ਔਰ ਹੈ, ਉਹੀ ਸੱਚ ਹੈ। ਬੜੇ ਧਿਆਨ ਨਾਲ ਸੁਣਨਾ। ਜੋ ਹੈ ਔਰ ਹੈ, ਉਹਨੂੰ ਕਹਿੰਦੇ ਨੇ ਅਕਾਲ। ਜੋ ਹੈ ਤੇ ਨਹੀਂ ਹੋ ਜਾਂਦਾ, ਉਹਨੂੰ ਕਹਿੰਦੇ ਨੇ ਕਾਲ। ਕਾਲ ਦੋ ਰੰਗੀ ਹੈ, ਸਮਾਂ ਦੋ ਰੰਗੀ ਹੈ। ਕਾਲ ਸਮੇਂ ਨੂੰ ਕਹਿੰਦੇ ਨੇ, ਵਕਤ ਨੂੰ ਕਹਿੰਦੇ ਨੇ। ਅਕਾਲ ਸਮੇਂ ਤੋਂ ਪਰੇ ਦੀ ਦੁਨੀਆ, ਕਾਲ ਵਕਤ ਨੂੰ ਕਹਿੰਦੇ ਨੇ। ਪਰਮਾਤਮਾ ਦੇ ਵਿੱਚ ਕੋਈ ਸਮਾਂ ਨਹੀਂ, ਇਸ ਚੱਕਰ 'ਚ ਨਾ ਪੈਣਾ। ਪਰਮਾਤਮਾ ਦੇ ਵਿੱਚ ਦਿਨ ਵੀ ਨਹੀਂ ਹੈ, ਰਾਤ ਵੀ ਨਹੀਂ ਹੈ।